ਜੇ ਅੱਜ ਮੈਂ ਬੋਲ ਰਿਹਾ ਨਾ, ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬੋਲ ਕਿ ਯਾਰ ਮੁੱਖ ਮੰਤਰੀ ਸਾਹਿਬ ਨੇ ਇੰਨੀ ਵੱਡੀ ਗੱਲ ਕਹੀ, ਪੰਜਾਬ 'ਚ ਤਾਂ ਕੀ, ਮੈਂ ਕਹਿੰਦਾ ਇੰਡੀਆ 'ਚ ਕਿਸੇ ਸਦਨ 'ਚ ਨਹੀਂ ਕਿਸੇ ਮੁੱਖ ਮੰਤਰੀ ਨੇ ਗੱਲ ਇਹ ਕਹੀ ਹੋਊਗੀ।
ਤੇਰੇ ਵੱਲੋਂ ਮੈਂ ਬੋਲ ਦੂੰ, ਦੇ ਦੇ ਦੇ, ਚਲ ਬੈਠ।
ਤੇ ਮੈਨੂੰ ਇੱਥੋਂ ਬੈਠੇ ਨੂੰ ਮਹਿਸੂਸ ਹੋਵੇ ਸਪੀਕਰ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਨਹੀਂ ਬੋਲ ਰਹੇ, ਮੈਂ ਬੋਲ ਰਿਹਾ। ਗੱਲ ਇਹ ਆ ਵੀ ਰੂਹ ਸਾਡੇ ਦੋਵਾਂ ਦੀ ਇੱਕ ਆ, ਕੁਰਸੀ ਵੱਖਰੀ, ਮੇਰਾ ਕੁਰਸੀ ਤੇ ਕੋਈ ਰਾਈਟ ਨਹੀਂ, ਕੁਰਸੀ ਉਹਨਾਂ ਦੀ ਆ, ਰੂਹ ਸਾਡੀ। 4581 ਪੰਨੇ ਆ ਬਜਟ ਦੇ। ਮੈਂ ਉਹ 4500 ਦੇ 81 ਦੇ 81 ਪੜ੍ਹ ਕੇ ਆਇਆ ਸੀ ਤੇ ਟਾਈਮ ਨਹੀਂ ਮਿਲਿਆ। ਮਹਿਸੂਸ ਹੋਇਆ ਵੀ ਟਾਈਮ ਨਹੀਂ ਮਿਲ ਰਿਹਾ, ਸ਼ਾਇਦ ਸਦਨ 'ਚ ਕੋਈ 4581 ਪੜ੍ਹ ਕੇ ਨਾ ਆਇਆ ਹੋਵੇ। ਪਰ ਫਿਰ ਕੁਝ ਸਮੇਂ ਬਾਅਦ ਮੈਨੂੰ ਮਹਿਸੂਸ ਹੋਣ ਲੱਗਾ ਕਿ ਯਾਰ ਮੁੱਖ ਮੰਤਰੀ ਸਾਹਿਬ ਨੇ ਇੰਨੀ ਵੱਡੀ ਗੱਲ ਕਹੀ, ਪੰਜਾਬ 'ਚ ਤਾਂ ਕੀ, ਮੈਂ ਕਹਿੰਦਾ ਇੰਡੀਆ 'ਚ ਕਿਸੇ ਸਦਨ 'ਚ ਨਹੀਂ ਕਿਸੇ ਮੁੱਖ ਮੰਤਰੀ ਨੇ ਗੱਲ ਇਹ ਕਹੀ ਹੋਊਗੀ। ਤੇ ਮੈਨੂੰ ਇੱਥੋਂ ਬੈਠੇ ਨੂੰ ਮਹਿਸੂਸ ਹੋਵੇ ਸਪੀਕਰ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਨਹੀਂ ਬੋਲ ਰਹੇ, ਮੈਂ ਬੋਲ ਰਿਹਾ। ਪਰ ਫਿਰ ਮੈਂ ਆਪਣੇ ਦਿਮਾਗ ਨੂੰ ਟਿਕਾਣੇ ਸਿਰ ਲਿਆਂਦਾ, ਮੈਂ ਤੂੰ ਨਹੀਂ ਬੋਲ ਰਿਹਾ, ਮੁੱਖ ਮੰਤਰੀ ਸਾਹਿਬ ਹੀ ਬੋਲ ਰਹੇ ਆ। ਕਈ ਵਾਰ ਬੰਦੇ ਨੂੰ ਭੁਲੇਖਾ ਲੱਗ ਜਾਂਦਾ। ਫਿਰ ਮੈਂ ਕਿਹਾ ਵੀ ਮੁੱਖ ਮੰਤਰੀ ਸਾਹਿਬ ਬੋਲ ਰਹੇ ਆ ਤੇ ਆਪੋਜੀਸ਼ਨ ਰੌਲਾ ਨਹੀਂ ਪਾ ਰਹੀ, ਸ਼ਾਂਤ ਹੋ ਕੇ ਸਾਰੇ ਜਿਸ ਸੁਣ ਰਹੇ ਆ, ਰਾਣਾ ਇੰਦਰ ਪ੍ਰਤਾਪ ਬੋਲ ਰਹੇ ਆ। ਗੱਲ ਇਹ ਆ ਵੀ ਰੂਹ ਸਾਡੇ ਦੋਵਾਂ ਦੀ ਇੱਕ ਆ, ਕੁਰਸੀ ਵੱਖਰੀ, ਮੇਰਾ ਕੁਰਸੀ ਤੇ ਕੋਈ ਰਾਈਟ ਨਹੀਂ, ਕੁਰਸੀ ਉਹਨਾਂ ਦੀ ਆ, ਰੂਹ ਸਾਡੀ। ਸਰ ਜੇ ਅੱਜ ਮੈਂ ਬੋਲ ਰਿਹਾ ਨਾ, ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬੋਲ ਰਹੇ। ਗੱਲ ਹੈ ਵੀ ਸਾਡੀ ਸਰਕਾਰ, ਬਜਟ ਆਇਆ 1,17,000 ਕਰੋੜ ਰੁਪਏ ਦਾ, ਤੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਪੰਜਾਬ ਦੇ ਗਰੀਬ ਲੋਕਾਂ ਨੂੰ ਹੈ, ਉਹ ਹੈਗੀ ਆ ਇਲਾਜ ਕਰਾਉਣ ਦੀ। ਕਾਰਡ ਨਹੀਂ ਚੱਲਦੇ ਸੀ ਤੇ ਸਾਡੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਪ੍ਰਧਾਨ ਮੰਤਰੀ ਬੀਮਾ ਯੋਜਨਾ ਤੋਂ ਉੱਤੇ ਵੱਧ ਕੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ 65 ਲੱਖ ਲੋਕਾਂ ਦੇ ਲਈ। ਸਹੀ ਗੱਲ ਹੈ ਨਾ ਜੀ? ਮਾਰੋ ਥਾਪੀ, ਪੱਟ ਨੂੰ ਨਹੀਂ ਮਾਰਨੀ, ਇਹਨੂੰ ਮਾਰਨੀ ਆ ਜ਼ੋਰ ਨਾਲ। 65 ਲੱਖ ਬੰਦਿਆਂ ਨੂੰ। ਸਪੀਕਰ ਸਾਹਿਬ, ਮੈਂ ਕਹੂੰਗਾ ਕਾਂਗਰਸੀ ਵੀ ਮਾਰ ਦੇਣ ਥਾਪੀ, ਲੋਕਾਂ ਦਾ ਬੜਾ ਫਾਇਦਾ। ਮਾਰ ਦਿਓ, ਮਾਰੋ ਮਾਰੋ ਥਾਪੀ। ਚਾਚਾ ਜੀ, ਬਾਜਵਾ ਸਾਹਿਬ, ਤੁਸੀਂ ਵੀ ਮਾਰ ਦਿਓ। ਚਾਚਾ ਜੀ, ਮਾਰ ਦਿਓ ਥਾਪੀ।
ਸਰ, ਇਹ ਸਕੀਮ, ਅੱਛਾ 5 ਮਿੰਟ ਅੱਗੇ ਚੱਲੀਏ ਛੇਤੀ ਛੇਤੀ, ਸਪੀਕਰ ਸਾਹਿਬ ਨੇ ਟਾਈਮ ਦਿੱਤਾ। ਇਹ ਸਕੀਮ ਲਈ ਸਾਡੀ ਸਰਕਾਰ ਨੇ 778 ਕਰੋੜ ਰੁਪਈਆ ਦਾ ਪ੍ਰੋਵੀਜ਼ਨ ਕੀਤਾ। 65 ਲੱਖ ਬੰਦੇ ਨੂੰ 10 ਲੱਖ ਰੁਪਏ ਤੱਕ ਦੀ ਕੈਸ਼ਲੈਸ ਇਲਾਜ ਹੋਊਗਾ। ਬੰਦਾ ਹਸਪਤਾਲ 'ਚ ਜਾਵੇ ਤੇ ਇਲਾਜ ਬਗੈਰ ਪੈਸੇ ਦਿੱਤੇ। ਸਰ, ਬੜੀ ਵੱਡੀ ਬੈਨੀਫਿਟ ਆ। ਮੈਨੂੰ ਇਹ ਵੀ ਪਤਾ, ਦੱਸਣਾ ਚਾਹੁੰਦਾ ਕਿ 65 ਲੱਖ ਚੋਂ 65 ਲੱਖ ਨੇ ਇੱਕ ਵਾਰ 'ਚ ਨਹੀਂ ਚੱਲ ਜਾਣਾ। 25%, 30% ਲੋਕ ਇਲਾਜ ਕਰਾਉਂਦੇ। ਤੇ ਜਦੋਂ ਮੈਂ ਅੱਜ ਸਾਰੀ ਕੈਬਨਿਟ ਇੱਥੇ ਬੈਠੀ ਆ, ਜਿਨ੍ਹਾਂ ਨੇ ਕੈਬਨਿਟ 'ਚ ਵੀ ਅਪਰੂਵ ਕੀਤਾ, ਵਿੱਤ ਮੰਤਰੀ ਸਾਹਿਬ ਵੀ ਬੈਠੇ ਆ, ਇਹ 6.5 ਲੱਖ, 65 ਲੱਖ ਬੰਦੇ ਨੂੰ 10 ਲੱਖ ਨਾ ਕਰੀਏ ਤਾਂ 6.5 ਲੱਖ ਕਰੋੜ ਰੁਪਏ ਦਾ ਖਰਚਾ ਆਉਣਾ। ਤੇ ਮੇਰੀ ਕੈਬਨਿਟ ਇਹ ਦੱਸੇ ਵੀ ਇਹ 6.5 ਲੱਖ ਕਰੋੜ ਰੁਪਈਆ ਕਿੱਥੋਂ ਦਿੱਤਾ ਜਾਏਗਾ। ਜੇ 30% ਲੋਕਾਂ ਨੂੰ ਵੀ ਦੇਣਾ ਪਿਆ ਤਾਂ ਵੀ 2-2.5 ਲੱਖ ਕਰੋੜ ਰੁਪਈਆ ਹੋ ਜਾਣਾ। ਸਾਡੇ ਫਾਈਨੈਂਸ ਮਿਨਿਸਟਰ ਸਾਹਿਬ, ਮੇਰੇ ਹੈਲਥ ਮਿਨਿਸਟਰ ਸਾਹਿਬ, ਸਾਰੇ ਜਣੇ ਬੈਠੇ ਆ। ਸਰ, 0.12% ਲੋਕਾਂ ਦਾ ਇਲਾਜ ਹੋ ਸਕਦਾ। 778 ਕਰੋੜ ਰੁਪਈਆ ਜੋ 6.5 ਲੱਖ ਕਰੋੜ ਦਾ, 7800 ਬੰਦਾ ਦਾ ਹੀ ਸਿਰਫ ਇਲਾਜ ਹੋ ਸਕਦਾ। ਤੇ ਸਰਕਾਰ ਨੂੰ ਮੈਂ ਬੇਨਤੀ ਕਰਦਾ, ਸਾਰਿਆਂ ਨੂੰ ਦੱਸੋ ਤਾਂ ਕਿ ਆਪਾਂ ਸਾਰੇ MLA ਆ, ਲੋਕਾਂ ਨੂੰ ਜਾ ਕੇ ਦੱਸ ਸਕੀਏ ਕਿ ਆਪਣਾ ਇਲਾਜ ਕਿੱਦਾਂ ਹੋਣਾ।
ਰਾਣਾ ਜੀ, ਆਪਾਂ ਸਾਰੇ ਬਿਮਾਰ ਕਰ ਦੇਣੇ ਆ।
ਪ੍ਰਧਾਨ ਹਾਂਜੀ
ਸਾਰੇ ਹੀ ਬਿਮਾਰ ਕਰ ਦੇਣੇ ਆ।
ਜਨਾਬ, ਤੁਹਾਡਾ ਜੋ ਹੁਕਮ, ਮੈਂ ਬਹਿ ਜਾਣਾ ਸਰ।
ਚਲੋ ਅੱਗੇ ਚਲੋ, ਅੱਗੇ ਚਲੋ, ਅੱਗੇ ਚਲੋ।
Thank you. ਬੇਨਤੀ ਆ ਲੋਕਾਂ ਨੂੰ ਦੱਸ ਦਈਏ ਹੁਣ।
ਸਪੀਕਰ ਸਾਹਿਬ।
65 ਲੱਖ ਚਲੋ ਜੀ।
ਜੀ, ਮੈਂ ਮਾਨਯੋਗ ਮੈਂਬਰ, ਸਾਡੇ ਯੰਗ ਮੈਂਬਰ ਹੈ, ਮਿਹਨਤ ਕਰਦੇ ਆ, ਮੈਂ ਐਪਰੀਸ਼ੀਏਟ ਕਰਦਾ ਇਹਨਾਂ ਨੂੰ। ਮੈਂ ਦੱਸਣਾ ਚਾਹੁੰਦਾ ਜੀ ਤੁਹਾਡੇ ਜ਼ਰੀਏ ਕਿ ਇੱਕ ਮੈਨੇਜਮੈਂਟ ਹੁੰਦੀ ਆ, ਜਿਹੜੀ ਰਿਸੋਰਸਸ ਦੀ ਮੈਨੇਜਮੈਂਟ ਆ, ਉਹ ਵਧੀਆ ਤਰੀਕੇ ਦੇ ਨਾਲ ਅਸੀਂ ਇਹਦੇ 'ਚ ਜਿਹੜਾ ਹਾਈਬ੍ਰਿਡ ਮਾਡਲ ਲਾਗੂ ਕਰਕੇ, ਅਸੀਂ ਸਾਰੀ ਇਹਦੀ ਇਕਨੋਮਿਕਸ ਵਰਕਆਊਟ ਕਰਕੇ, ਜਿਹੜਾ ਪਿਛਲਾ ਸਾਰਾ ਟਰੈਕ ਰਿਕਾਰਡ ਦੇਖ ਕੇ, ਜਿਹੜੇ ਪਹਿਲਾਂ ਵੀ ਜਿਹੜੇ ਸਾਡੇ 45 ਜਿਹੜੇ ਲੱਖ ਫੈਮਿਲੀ ਸੀਗੀਆਂ, ਉਹਦੇ ਵਿੱਚ ਅਸੀਂ ਉਹਨਾਂ ਨੂੰ ਕਿੱਦਾਂ ਮੈਨੇਜ ਕੀਤਾ, ਕਿੰਨੇ ਲੋਕਾਂ ਨੇ 1 ਲੱਖ ਤੱਕ, ਕਿੰਨਿਆਂ ਨੇ 2 ਲੱਖ ਤੱਕ, ਕਿੰਨਿਆਂ ਨੂੰ ਅਸੀਂ ਉਹਦੇ 'ਚ ਜਿਹੜੀ ਸਰਵਿਸ ਆਊਟਸੋਰਸ ਕਰਨੀ ਆ, ਉਹ ਸਾਰੇ ਮੈਨੇਜਮੈਂਟ ਕਰਕੇ, ਇੱਕ ਕੰਪਰੀਹੈਂਸਿਵ ਸਟੱਡੀ ਕਰਕੇ, ਅਸੀਂ ਉਹਦੇ 'ਚ ਬਹੁਤ ਸਾਰੇ ਕੰਸਲਟੈਂਟਸ ਨੂੰ ਕੰਸਲਟ ਕਰਕੇ ਸਕੀਮ ਬਣਾਈ ਹੈ ਇਹ। ਉਹਦੀ ਜਿਹੜੀ ਬਾਕੀ ਦਾ ਜਿਹੜਾ ਸੀਕ੍ਰੇਟ ਹੈ, that's in the art of management, which is a fine art.
Thank you, thank you, thank.